ਲਿਆ। ਤੁਸੀਂ ਦੇਖ ਰਹੇ ਹੋ PUKAAR TV ਤੇ ਅੱਜ ਖੜ੍ਹੇ ਹਾਂ ਜ਼ਿਲ੍ਹਾ ਗੁਰਦਾਸਪੁਰ ਦਾ ਧੰਨ ਬਾਬਾ ਸ਼੍ਰੀ ਚੰਦ ਚਰਨ ਛੋਹ ਪ੍ਰਾਪਤ ਗੁਰਦੁਆਰਾ ਟਾਹਲੀ ਸਾਹਿਬ ਵਿਖੇ। ਆਪ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਗੁਰਦਾਸਪੁਰ ਜ਼ਿਲ੍ਹਾ ਹੜ੍ਹ ਦੀ ਮਾਰ ਹੇਠਾਂ ਤੇ ਬਹੁਤ ਜ਼ਿਆਦਾ ਨੁਕਸਾਨ ਹੋਏ ਨੇ। ਸੋ ਇੱਧਰ ਸੋਸ਼ਲ ਵਰਕਰ ਵੀਰਾਂ ਦੀ ਜਿਹੜੀ ਸੇਵਾ ਉਹ ਵੀ ਤੁਰੰਤ ਚੱਲ ਰਹੀ ਹੈ ਤੇ ਇਹਨਾਂ ਨੇ ਅੱਜ ਕਮੇਟੀ ਵੱਲੋਂ ਅਖੰਡ ਪਾਠ ਸਾਹਿਬ ਆਰੰਭ ਕੀਤੇ, ਸੰਪੂਰਨ ਭੋਗ ਪਏ ਨੇ। ਸੋ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਸੇਵਾ ਨਿਭਾ ਰਹੀਆਂ ਸੀ, ਉਹਨਾਂ ਨੂੰ ਇੱਥੇ ਮਾਣ ਸਨਮਾਨ ਵੀ ਹੋਏ ਨੇ। ਤੇ ਸੋ ਸਾਡੇ ਨਾਲ ਹੈੱਡ ਗ੍ਰੰਥੀ ਸਾਹਿਬ ਖੜ੍ਹੇ ਨੇ, ਆਓ ਪੁੱਛਦੇ ਹਾਂ ਵੀ ਅੱਜ ਦੇ ਜਿਹੜੇ ਭੋਗ ਸੀ ਕਿਸ ਮਕਸਦ ਨੂੰ ਲੈ ਕੇ ਸੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੇ ਮੇਰਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਪਰਸੋਂ ਦੇ ਰੋਜ਼ ਤੋਂ ਸਮੁੱਚੇ ਇਲਾਕੇ ਦੇ ਨੌਜਵਾਨ ਵੀਰ ਸੇਵਾਦਾਰਾਂ ਵੱਲੋਂ ਇੱਕ ਵਿਸ਼ਵ ਪੱਧਰੀ ਅਰਦਾਸ ਕੀਤੀ ਹੈ ਕਿ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿੱਤੈ ਲੇਹੁ ਉਬਾਰ। ਅਰਦਾਸ ਕਰਕੇ ਸਰਬੱਤ ਦੇ ਭਲੇ ਵਾਸਤੇ ਜੋ ਇਹ ਪਿਛਲੇ ਦਿਨਾਂ ਵਿੱਚ ਹੜ੍ਹ ਆਇਆ ਤੇ ਫਸਲਾਂ ਤੋਂ ਲੈ ਕੇ ਪਸ਼ੂਆਂ ਦਾ, ਪਰਿਵਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਮੁੜ ਵਸੇਬੇ ਵਾਸਤੇ ਅਰਦਾਸ ਹੋਈ। ਜਿਨ੍ਹਾਂ ਨੇ ਪਰਿਵਾਰਾਂ ਵਿੱਚ, ਨਗਰਾਂ ਵਿੱਚ, ਸ਼ਹਿਰਾਂ ਵਿੱਚ ਜਾ ਜਾ ਕੇ ਸੇਵਾਵਾਂ ਕੀਤੀਆਂ, ਪਰਿਵਾਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ, ਉਹਨਾਂ ਦੀ ਅੱਗੇ ਤੋਂ ਵੀ ਚੜ੍ਹਦੀ ਕਲਾ ਵਾਸਤੇ ਅਰਦਾਸ ਹੋਈ ਹੈ। ਸੋ ਅੱਜ ਠੀਕ 10 ਵਜੇ ਭੋਗ ਪਾਏ ਗਏ, ਉਪਰੰਤ ਦੀਵਾਨ ਸਜੇ। ਸਜੇ ਹੋਏ ਦੀਵਾਨਾਂ ਤੋਂ ਉਪਰੰਤ ਜਿੰਨੀਆਂ ਵੀ ਸੰਸਥਾਵਾਂ ਜਿਨ੍ਹਾਂ ਨੇ ਰਾਸ਼ਨਾਂ ਦੀ, ਪਾਣੀ ਦੀ, ਪਸ਼ੂਆਂ ਦੇ ਚਾਰੇ ਦੀ, ਮੈਡੀਸਨ ਦੇ ਕੈਂਪ ਲਾਏ, ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਵੱਲੋਂ ਗੁਰਦੁਆਰਾ ਟਾਹਲੀ ਸਾਹਿਬ ਵਿੱਚ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਔਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਬੜੀ ਵੱਡੀ ਰੂਪ ਵਿੱਚ ਸੰਗਤਾਂ ਆਈਆਂ, ਸੰਸਥਾਵਾਂ ਆਈਆਂ ਔਰ ਜਿੱਥੇ ਸੇਵਾਵਾਂ ਕਰਨ ਵਾਸਤੇ ਹੋਰ ਸਤਿਗੁਰੂ ਉੱਦਮ ਬਖਸ਼ਿਸ਼ ਕਰਨ ਅਰਦਾਸ ਕੀਤੀ ਹੈ। ਮੈਨੂੰ ਹੋਰ ਬੜੀ ਚੜ੍ਹਦੀ ਕਲਾ ਨਾਲ ਖੁਸ਼ੀ ਹੋਈ ਹੈ ਕਿ ਨੌਜਵਾਨ ਵੀਰ ਜਿਹੜੇ ਸਨ, ਉਹਨਾਂ ਨੂੰ ਦਾੜ੍ਹੀ ਕੇਸ ਰੱਖਣ ਵੱਲੋਂ ਬੇਨਤੀਆਂ ਕੀਤੀਆਂ ਤੇ ਬੜੇ ਵੱਡੇ ਪੱਧਰ ਤੇ ਉਹਨਾਂ ਨੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਾ ਕੇ ਤੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ। ਤੇ ਮੈਂ ਅਰਦਾਸ ਕਰਦਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨੀ, ਸਮੁੱਚੇ ਪੰਥ ਦੀ ਚੜ੍ਹਦੀ ਕਲਾ ਔਰ ਏਕਤਾ ਬਖਸ਼ਿਸ਼ ਕਰਨੀ ਔਰ ਜਿੰਨੇ ਵੀ ਸਾਡੇ ਨੌਜਵਾਨ ਨੇ ਇਹਨਾਂ ਨੂੰ ਅੱਗੇ ਤੋਂ ਵੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਕਿਉਂਕਿ ਨਸ਼ਾ ਮੁਕਤ ਹੋ ਕੇ ਫਿਜ਼ੀਕਲ ਤੌਰ ਤੇ ਅਸੀਂ ਤੰਦਰੁਸਤ ਹੋ ਕੇ ਸਮਾਜ ਦੀ, ਕੌਮ ਦੀ, ਪੰਥ ਦੀ ਸਤਿਗੁਰੂ ਪਾਤਸ਼ਾਹ ਜੀ ਦੇ ਕਿਰਪਾ ਸਦਕਾ ਸੇਵਾ ਕਰ ਸਕੀਏ।
ਬਾਬਾ ਜੀ, ਜਿਹੜੀ ਕਮੇਟੀ ਅੱਜ ਤੁਸੀਂ ਅਨਾਉਂਸ ਕੀਤੀ ਹੈ, ਕੀ ਪ੍ਰੋਗਰਾਮ ਹੀ ਤੇ ਕੀ ਇਹਦਾ ਕੀ ਮੈਸੇਜ ਕੀ ਦੇਗਾ ਤੁਸੀਂ?
ਹਾਂ, ਜਿੰਨੇ ਸਰਵੇ ਦੇ ਅਨੁਸਾਰ 85 ਨਗਰ ਜਿਹੜੇ ਹੜ੍ਹ ਦੀ ਮਾਰ ਹੇਠ ਆਏ ਨੇ, ਕਿਉਂਕਿ ਇਹ ਇੱਕ ਦੋ ਸਿੰਘ ਦੇ ਸੇਵਾਦਾਰ ਦੇ ਵੱਸ ਦੀ ਗੱਲ ਨਹੀਂ। ਉਹਦੇ ਵਾਸਤੇ ਸਮੁੱਚੇ ਵੀਰਾਂ ਵੱਲੋਂ ਸਲਾਹ ਕੀਤੀ ਹੈ ਕਿ ਇੱਕ ਕਮੇਟੀ ਬਣਾਵਾਂਗੇ, ਉਹ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਰਾਬਤਾ ਕਰੇਗੀ, ਕਿਹਨੂੰ ਮੈਡੀਸਨ ਦੀ ਲੋੜ ਹੈ, ਕਿਹਨੂੰ ਪਸ਼ੂਆਂ ਦੀ ਲੋੜ ਹੈ, ਕਿਹਨੂੰ ਪਸ਼ੂਆਂ ਦੇ ਚਾਰੇ ਦੀ ਲੋੜ ਹੈ, ਕਿਹਨੂੰ ਬੈੱਡਾਂ ਦੀ ਜ਼ਰੂਰਤ ਹੈ, ਕਿਹਨਾਂ ਦੇ ਘਰ ਢਹਿ ਗਏ ਨੇ। ਕਿਉਂਕਿ ਸਾਡੇ ਕੋਲ ਬੜੂ ਸਾਹਿਬ ਅਕੈਡਮੀ ਕਲਗੀਧਰ ਵੱਲੋਂ ਬਾਬਾ ਹਰਜੀਤ ਸਿੰਘ ਜੀ ਆਏ ਨੇ, ਉਹਨਾਂ ਨੇ 16 ਕਰੋੜ ਦਾ ਬਜਟ ਦਾ ਜਿਹੜਾ ਰਾਖਵਾਂ ਰੱਖ ਲਿਆ। ਗੁਰਦਾਸਪੁਰ ਤੋਂ ਲੈ ਕੇ ਫਿਰੋਜ਼ਪੁਰ ਤੱਕ ਕਿਤੇ ਵੀ ਕੋਈ ਘਰ ਢੱਠਾ ਹੈ, ਕਿਸੇ ਨੂੰ ਬੈੱਡ ਦੀ, ਬਿਸਤਰੇ ਦੀ, ਮੈਡੀਸਨ ਦੀ ਲੋੜ ਹੈ, ਉਹ ਪੂਰਨ ਤੌਰ ਤੇ ਉਹ ਸਹਾਇਤਾ ਕਰਨਗੇ, ਘਰ ਵੀ ਬਣਾ ਕੇ ਦੇਣਗੇ। ਸੋ ਉਹਦੇ ਵਾਸਤੇ ਇੱਕ ਕੱਲ੍ਹ ਜਾਂ ਪਰਸੋਂ ਤੱਕ ਅਸੀਂ ਤੁਹਾਨੂੰ ਤੁਹਾਡੇ ਮੀਡੀਆ ਰਾਹੀਂ ਦੱਸ ਦੇਵਾਂਗੇ ਕਿਹੜੇ ਨੌਜਵਾਨ, ਕਿਹੜੇ ਸੇਵਾਦਾਰ ਉਸ ਕਮੇਟੀ ਦਾ ਹਿੱਸਾ ਬਣੇ ਨੇ। ਕੋਈ ਉਹਦੇ ਵਿੱਚ ਪ੍ਰਧਾਨ ਨਹੀਂ ਹੋਊਗਾ, ਸਾਰੇ ਸੇਵਾਦਾਰ ਹੋਣਗੇ। ਸੋ ਉਹ ਪਿੰਡਾਂ ਪਿੰਡਾਂ ਵਿੱਚ ਜਾ ਕੇ ਲੋੜਵੰਦ ਪਰਿਵਾਰਾਂ ਦੀ, ਹੜ੍ਹ ਪੀੜਤ ਪਰਿਵਾਰਾਂ ਦੀ ਜਿਹੜੀ ਮਦਦ ਕਰਨਗੇ ਔਰ ਗੁਰੂ ਸਾਹਿਬ ਚੜ੍ਹਦੀ ਕਲਾ ਕਰਨ, ਪੰਜਾਬ ਨੂੰ ਫਿਰ ਖੁਸ਼ਹਾਲੀ ਵਾਲੇ ਰਾਹ ਤੇ ਲੈ ਕੇ ਆਉਣ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਹੜ੍ਹਾਂ ਦੇ ਵਿੱਚ, ਪਾਣੀ ਦੇ ਵਿੱਚ ਜਾ ਜਾ ਕੇ, ਨਗਰਾਂ ਵਿੱਚ ਜਾ ਜਾ ਕੇ ਮੀਡੀਆ ਰਾਹੀਂ ਉਹ ਦੁੱਖ ਜਿਹੜਾ ਸੀ ਉਹ ਸੰਸਥਾਵਾਂ ਤੱਕ, ਨੌਜਵਾਨਾਂ ਤੱਕ ਪਹੁੰਚਾਇਆ ਤਾਂ ਕਿ ਪਰਿਵਾਰਾਂ ਨੂੰ ਰਾਸ਼ਨ ਮਿਲ ਸਕਿਆ, ਸਮੇਂ ਸਿਰ ਪਾਣੀ ਮਿਲ ਸਕਿਆ। ਮੈਂ ਤੁਹਾਡਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ, ਅਰਦਾਸ ਕਰਦਾ ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀ, ਦੇਹ ਅਰੋਗਤਾ ਦੀਆਂ ਦਾਤਾਂ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ। ਮੈਂ ਫਿਰ ਤੋਂ ਬਾਗੀ ਸਾਹਿਬ, ਵੀਰ ਜੀ ਕਰਤਾਰ ਸਿੰਘ ਜੀ, ਕੁਲਵਿੰਦਰ ਸਿੰਘ ਜੀ ਚਿੱਟੀ, ਵੀਰ ਜੀ ਦਲਵੀਰ ਸਿੰਘ ਜੀ ਸੁਲਤਾਨੀ ਔਰ ਖਾਸ ਕਰਕੇ ਮੈਨੇਜਰ ਹਰਜੀਤ ਸਿੰਘ ਜੀ, ਉਹਨਾਂ ਦਾ ਧੰਨਵਾਦ। ਉਹ ਵੀ ਟੀਮ ਦੇ ਨਾਲ ਇੱਕ ਹਿੱਸਾ ਬਣ ਕੇ ਸੇਵਾਵਾਂ ਕਰ ਰਹੇ ਨੇ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖ ਰਹੇ ਸੀ ਪੁਕਾਰ ਟੀਵੀ, ਡਾਕਟਰ ਜੂਨ ਚੱਕ ਤੋਂ ਬਲਜਿੰਦਰ ਗੁਰਦਾਸਪੁਰ ਤੋਂ, ਪੁਕਾਰ ਆਪਣਿਆਂ ਦੀ ਆਪਣੇ ਲਈ।